ਖੈਰਾ ਵਿਖੇ ਓਵਰਬ੍ਰਿਜ ਤੇ ਵਾਪਰੀ ਇੱਕ ਦਹਿਸ਼ਤਨਾਕ ਘਟਨਾ ਵਿੱਚ ਮੋਟਰਸਾਈਕਲ ਸਵਾਰ ਵਿਅਕਤੀ ਪਲਟੀਆਂ ਖਾਂਦਾ ਹੋਇਆ ਹੇਠਾਂ ਡਿੱਗਿਆ। ਇਸ ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਏਐਸਆਈ ਸਰਬਜੀਤ ਸਿੰਘ ਨੇ ਦੱਸਿਆ ਕਿ ਜਤਿਨ ਨਾਮਕ ਵਿਅਕਤੀ, ਜੋ ਕਿ ਅਨਿਲ ਕੁਮਾਰ ਦਾ ਪੁੱਤਰ ਹੈ, ਲੁਧਿਆਣੇ ਤੋਂ ਮੋਟਰਸਾਈਕਲ ਰਾਹੀਂ ਕਪੂਰਥਲਾ ਪਾਸੇ ਜਾ ਰਿਹਾ ਸੀ। ਜਦੋਂ ਉਹ ਖੈਰਾ ਦੇ ਓਵਰਬ੍ਰਿਜ ਦੇ ਨੇੜੇ ਪਹੁੰਚਿਆ ਤਾਂ ਪਿੱਛੋਂ ਇੱਕ ਅਣਪਛਾਤੇ ਵਾਹਨ ਨੇ ਉਸ ਨੂੰ ਟੱਕਰ ਮਾਰ ਦਿੱਤੀ। ਟੱਕਰ ਦੇ ਪ੍ਰਭਾਵ ਨਾਲ ਜਤਿਨ ਮੋਟਰਸਾਈਕਲ ਤੋਂ ਉਛਲਦਾ ਹੋਇਆ ਓਵਰਬ੍ਰਿਜ ਤੋਂ ਹੇਠਾਂ ਸਰਵਿਸ ਰੋਡ ਤੇ ਜਾ ਡਿੱਗਿਆ। ਇਸ ਹਾਦਸੇ ਵਿੱਚ ਉਸ ਨੂੰ ਗੰਭੀਰ ਸੱਟਾਂ ਲੱਗੀਆਂ। ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਜਤਿਨ ਨੂੰ ਫਸਟ ਏਡ ਦਿੱਤੀ ਅਤੇ ਇੱਕ ਸੌ ਅੱਠ ਨੰਬਰ ਐਂਬੂਲੈਂਸ ਰਾਹੀਂ ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ 'ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਅ, ਨਵੀਂ ਬਾਈਕ ਹੈ ਜੀ ਰਾਈਡਰ। ਇਹ ਜਤਨ ਨਾਂ ਦਾ ਵਿਅਕਤੀ ਆ, ਅ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਰਾ ਓਵਰ ਬ੍ਰਿਜ ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਹੀ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ ਹੈ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ, ਬਟ ਇਹ ਓਵਰ ਬ੍ਰਿਜ ਤੋਂ ਥੱਲੇ ਆਇਆ ਜੀ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਜਸਵਿੰਦ ਅ, ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ 'ਤੇ ਕਿੰਨੇ ਜਾਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ। ਹਾਂਜੀ।
ਠੀਕ ਹੈ, thank you sir.